ਨੇ ਲੱਖਾਂ ਪਾਪ ਕਮਾਇਆ, ਲਾਜ ਰੱਖੀ ਗਣਕਾ ਦੀ ਜਿਸ ਨੇ ਲੱਖਾਂ ਪਾਪ ਕਮਾਇਆ।
ਕਿਰਪਾ ਕਰਕੇ ਬਖਸ਼ੋ ਮੈਨੂੰ, ਕਿਰਪਾ ਕਰਕੇ ਬਖਸ਼ੋ ਮੈਨੂੰ, ਤਿਆਗਿਆ ਹੈ ਮੋਹ ਮਾਇਆ ਨੂੰ।
ਗੁਰੂ ਗਰੀਬ ਨਿਵਾਜ ਬਖਸ਼ ਲੈ, ਦਰ ਤੇਰੇ ਤੇ ਆਇਆ ਨੂੰ। ਗੁਰੂ ਗਰੀਬ ਨਿਵਾਜ ਬਖਸ਼ ਲੈ, ਦਰ ਤੇਰੇ ਤੇ ਆਇਆ ਨੂੰ। ਕੌੜੇ ਰੀਠੇ ਮਿੱਠੇ ਕੀਤੇ ਅੱਕਾਂ ਨੂੰ ਅੰਬ ਲਾਏ, ਸਦਨੇ ਜਿਹੇ ਕਸਾਈ ਵਰਗੇ ਤੈਂ ਸਿੱਧੇ ਰਾਹ ਪਾਏ। ਸਦਨੇ ਜਿਹੇ ਕਸਾਈ ਵਰਗੇ ਤੈਂ ਸਿੱਧੇ ਰਾਹ ਪਾਏ।
ਕੱਟ ਦਿਓ ਕਰ ਦਿਓ ਮਿਹਰ ਪਾਤਸ਼ਾਹ, ਕੱਟ ਦਿਓ ਕਰ ਦਿਓ ਮਿਹਰ ਪਾਤਸ਼ਾਹ, ਸੰਗਲ ਜਮਾ ਦੇ ਪਾਇਆਂ ਨੂੰ।
ਗੁਰੂ ਗਰੀਬ ਨਿਵਾਜ ਬਖਸ਼ ਲੈ, ਦਰ ਤੇਰੇ ਤੇ ਆਇਆ ਨੂੰ। ਗੁਰੂ ਗਰੀਬ ਨਿਵਾਜ ਬਖਸ਼ ਲੈ, ਦਰ ਤੇਰੇ ਤੇ ਆਇਆ ਨੂੰ। ਫਿਰ ਤੁਰਜੀਤੀ ਵੀਰ ਕਲਾਂ ਦਾ ਆ ਗਿਆ ਹੈ ਦਰ ਤੇਰੇ, ਇਸ ਨਿਮਾਣੇ ਪਾਪੀ ਨੂੰ ਤੂੰ ਝਾੜ ਨਾਮ ਦੇ ਬੇੜੇ। ਇਸ ਨਿਮਾਣੇ ਪਾਪੀ ਨੂੰ ਤੂੰ ਝਾੜ ਨਾਮ ਦੇ ਬੇੜੇ।
ਕਹਤੇ ਜੀ ਜੀ ਮਾਫ ਕਰ ਦਿਓ, ਕਹਤੇ ਜੀ ਜੀ ਮਾਫ ਕਰ ਦਿਓ, ਲੱਖ ਅਪਰਾਧ ਕਮਾਇਆ ਨੂੰ।
ਗੁਰੂ ਗਰੀਬ ਨਿਵਾਜ ਬਖਸ਼ ਲੈ, ਦਰ ਤੇਰੇ ਤੇ ਆਇਆਂ ਨੂੰ। ਗੁਰੂ ਗਰੀਬ ਨਿਵਾਜ ਬਖਸ਼ ਲੈ, ਦਰ ਤੇਰੇ ਤੇ ਆਇਆਂ ਨੂੰ। ਗੁਰੂ ਗਰੀਬ ਨਿਵਾਜ ਬਖਸ਼ ਲੈ, ਦਰ ਤੇਰੇ ਤੇ ਆਇਆਂ ਨੂੰ।
ਵਾਹਿਗੁਰੂ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜਬਰ ਜ਼ੁਲਮ ਅਨਿਆਏ ਜਦੋਂ ਹੋਣ ਵਾਲੇ, ਜਬਰ ਜ਼ੁਲਮ ਅਨਿਆਏ ਜਦੋਂ ਹੋਣ ਵਾਲੇ, ਉਦੋਂ ਧਰਤੀ ਤੇ ਕੋਈ ਅਵਤਾਰ ਆਵੇ। ਜਦੋਂ ਧਰਤੀ ਤੇ ਕੋਈ ਅਵਤਾਰ ਆਵੇ, ਉਦੋਂ ਘੁੱਪ ਅੰਧੇਰਾ ਮੁੱਕ ਜਾਂਦਾ। ਜਿਹੜਾ ਕਰਦਾ ਨਹੀਂ ਕਦਰ ਸਤਿਗੁਰ ਦੀ, ਉਸ ਘਰੋਂ ਰੱਬ ਵੀ ਰੁੱਸ ਜਾਂਦਾ। ਜਿਹੜਾ ਕਰਦਾ ਕਦਰ ਸਤਿਗੁਰਾਂ ਦੀ, ਉਹਦਾ ਗੇੜ ਚੁਰਾਸੀ ਮੁੱਕ ਜਾਂਦਾ। ਦੁੱਧ ਪੁੱਤ ਤੇ ਮਿਲਣ ਦਾਤਾਂ ਮੁੱਲੀਆਂ, ਕਰ ਦਰਸ਼ਨ ਸਤਿਗੁਰਾਂ ਦਾ ਟੁੱਟ ਦੇਹੀ ਦਾ ਦੁੱਖ ਜਾਂਦਾ। ਰਾਜਾ ਮਹਾਰਾਜਾ ਵੀ ਆਵੇ ਦਰ ਸਤਿਗੁਰਾਂ ਦੇ, ਕਰ ਦਰਸ਼ਨ ਸਤਿਗੁਰ ਦਾ ਸੀਸ ਚਰਨੀ ਝੁਕ ਜਾਂਦਾ। ਅੱਜ ਜਦੋਂ ਭਰਿਆ ਨਾਨਕ ਦਰਬਾਰ ਹੋਵੇ, ਜਦੋਂ ਭਰਿਆ ਨਾਨਕ ਦਰਬਾਰ ਹੋਵੇ, ਨਾਲ ਸ਼ਰਧਾ ਸੀਸ ਝੁਕ ਜਾਂਦਾ। ਝੁਕਾ ਕੇ ਸ਼ਰਧਾ ਦੇ ਨਾਲ ਸੀਸ ਲਓ ਸਤਿਗੁਰੂ ਜੀ ਦੇ ਪਾਵਨ ਤੇ ਪਵਿੱਤਰ ਦਰਬਾਰ ਵਿੱਚ ਹਾਜ਼ਰੀਆਂ ਕਰੋ, ਮੁਖ ਨੂੰ ਪਵਿੱਤਰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਆਪੋ ਆਪਣੀਆਂ ਮਨ ਬਿਰਤੀਆਂ ਜੋੜ ਕੇ ਸਤਿਗੁਰੂ ਜੀ ਦੇ ਇਲਾਹੀ ਪਾਵਨ ਪਵਿੱਤਰ ਦਰਬਾਰ ਗੁਰਦੁਆਰਾ ਸਿੰਘ ਸਭਾ ਨਗਰ ਜਲਾਸੀ ਕਲਾਂ ਦੀ ਸਮੂਹ ਸਾਧ ਸੰਗਤ ਇਕੱਤਰ ਹੋ ਕੇ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ। ਤਨ ਮਨ ਧਨ ਦੇ ਨਾਲ ਸਤਿਗੁਰ ਦਰਬਾਰ ਦੀਆਂ ਸੇਵਾਵਾਂ ਕਰਦੇ ਹੋਏ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਪ੍ਰਭਾਤ ਫੇਰੀ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਬਹੁਤ ਹੀ ਅਪਾਰ ਕਿਰਪਾ ਰਹਿਮਤ ਹੈ ਸਾਧ ਸੰਗਤ ਦੇ ਇਸ ਨਗਰ ਖੇੜੇ ਤੇ। ਇਸੇ ਤਰ੍ਹਾਂ ਹੀ ਸਤਿਗੁਰ ਜੀ ਮਿਹਰ ਬਣਾਈ ਰੱਖਣ।
ਸੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦਾ ਅਵਤਾਰ ਦਿਹਾੜਾ ਮਨਾ ਰਹੇ ਹਾਂ ਅਤੇ ਨਾਲ ਦੀ ਨਾਲ ਆਉਣ ਵਾਲਾ ਜੋ ਤੀਹ ਨਵੰਬਰ ਦਾ ਦਿਹਾੜਾ ਹੈ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ, ਹਿੰਦ ਦੀ ਚਾਦਰ, ਜਿਨ੍ਹਾਂ ਦੀ ਕੁਰਬਾਨੀ ਸਦਕਾ, ਸ਼ਹੀਦੀ ਸਦਕਾ ਅੱਜ ਆਜ਼ਾਦੀ ਦੀ ਸਾਹ ਲੈ ਰਹੇ ਹਾਂ। ਭਾਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੇ ਹਿੰਦ ਧਰਮ ਦੀ ਹਿੰਦੂ ਰੱਖਿਆ ਕਰਨ ਵਾਸਤੇ ਆਪਣਾ ਸੀਸ ਬਲੀਦਾਨ ਦਿੱਤਾ, ਪਰ ਉਹਨਾਂ ਕੁਰਬਾਨੀਆਂ ਦੀ ਸਦਕਾ, ਕੁਰਬਾਨੀਆਂ ਨੂੰ ਸਮਰਪਿਤ ਆਪਾਂ ਕਲਯੁਗ ਜੀਵ ਸਤਿਗੁਰਾਂ ਜੀ ਦੇ ਪਾਏ ਪੂਰਨਿਆਂ ਤੇ ਚੱਲ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਨਤਮਸਤਕ ਹੁੰਦੇ ਹਾਂ। ਗੁਰੂ ਕੇ ਦੀਵਾਨਾਂ ਵਿੱਚ ਹਾਜ਼ਰੀਆਂ ਲਵਾ ਕੇ ਗੁਰੂ ਕੇ ਇਤਿਹਾਸ ਸਰਵਣ ਕਰਕੇ ਆਪਣਾ ਜਨਮ ਸਫਲਾ ਕਰਦੇ ਹਾਂ। ਸੋ ਆਓ ਸਮਾਂ ਤੱਕੀਏ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਕੈਸਾ ਉਹ ਸਮਾਂ ਭਿਆਨਕ ਸਮਾਂ ਸੀ। ਜ਼ਬਰ ਜ਼ੁਲਮ ਦਾ ਬੋਲਬਾਲਾ ਬਹੁਤ ਜ਼ਿਆਦਾ ਸੀ, ਅਤਿਆਚਾਰ ਹੋ ਰਿਹਾ ਸੀ, ਧਰਤੀ ਦੀ ਹਿੱਕ ਤੇ ਬਹੁਤ ਪਾਪ ਵੱਧ ਗਏ, ਧਰਤੀ ਤੋਂ ਇਹ ਪਹਾੜ ਸਹਾਰਿਆ ਨਾ ਗਿਆ। ਧਰਤੀ ਨੇ ਫਰਿਆਦ ਕੀਤੀ, ਹੇ ਨਿਰੰਕਾਰ ਦਾਤਾ ਅਕਾਲ ਪੁਰਖ ਪਰਮਾਤਮਾ, ਮੇਰੀ ਹਿੱਕ ਤੇ ਭਾਰ ਬਹੁਤ ਹੈ, ਇਹ ਭਾਰ ਵਜਨ ਮੈਥੋਂ ਝੱਲਿਆ ਨਹੀਂ ਜਾਂਦਾ। ਨਿਰੰਕਾਰ ਦਾਤੇ ਨੇ ਧਰਤੀ ਦੀ ਫਰਿਆਦ ਸੁਣੀ, ਧਰਤੀ ਨੂੰ ਪੁੱਛਿਆ, ਧਰਤੀਏ ਤੇਰੇ ਤੇ ਨਦੀਆਂ ਨਹਿਰਾਂ ਦਰਿਆਵਾਂ ਦਾ ਵਜਨ ਹੈ, ਉਹ ਸੁਕਾ ਦੇਵਾਂ। ਤੇਰੀ ਹਿੱਕ ਤੇ ਮਹਿਲ ਮਾੜੀਆਂ ਪਰਬਤਾਂ ਦਾ ਭਾਰ ਹੈ, ਉਹ ਢਾਹ ਦੇਵਾਂ। ਧਰਤੀ ਨੇ ਪੁਕਾਰ ਕੀਤੀ, ਨਹੀਂ ਪਾਤਸ਼ਾਹ, ਮੇਰੀ ਹਿੱਕ ਤੇ ਨਾ ਨਦੀਆਂ ਨਹਿਰਾਂ ਦਰਿਆਵਾਂ ਦਾ ਵਜਨ ਹੈ, ਨਾ ਮਹਿਲ ਮਾੜੀਆਂ ਦਾ, ਪਰਬਤਾਂ ਦਾ। ਮੇਰੀ ਹਿੱਕ ਤੇ ਜੋ ਵਜਨ ਹੈ ਉਹ ਪਾਪਾਂ ਦਾ ਭਾਰ ਹੈ, ਜੋ ਭਾਰ ਮੈਥੋਂ ਝੱਲਿਆ ਨਹੀਂ ਜਾਂਦਾ, ਇਤਨਾ ਭਾਰ ਹੈ ਮੇਰੀ ਹਿੱਕ ਤੇ ਪਾਪਾਂ ਦਾ ਹੋ ਗਿਆ। ਅਕਾਲ ਪੁਰਖ ਪ੍ਰਮਾਤਮਾ ਨੇ ਧਰਤੀ ਦੀ ਫਰਿਆਦ ਪ੍ਰਵਾਨ ਕੀਤੀ ਹੈ। ਦੂਜੀ ਫਰਿਆਦ ਕਰ ਲਈ ਹੈ, ਪਰਜਾ ਜਿਹੜੀ ਤਰਾਹ ਤਰਾਹ ਕਰਦੀ ਹੈ ਲੁਕਾਈ, ਲੁਕਾਈ ਦੀ ਫਰਿਆਦ ਪ੍ਰਵਾਨ ਹੋਈ ਹੈ। ਅੱਜ ਤੀਸਰੀ ਅਰਦਾਸ ਇੱਕ ਨਿਆਰੀ ਅਰਦਾਸ ਹੈ। ਸਾਧ ਸੰਗਤ ਜੀਓ, ਇਤਿਹਾਸ ਗਵਾਹ ਹੈ, ਮਹਿਤਾ ਕਲਿਆਣ ਦਾਸ ਪਟਵਾਰੀ, ਮਾਤਾ ਤ੍ਰਿਪਤਾ, ਜਿਨ੍ਹਾਂ ਦੇ ਘਰ ਇੱਕ ਕੰਨਿਆ ਜਿਸ ਦਾ ਨਾਮ ਇਤਿਹਾਸਕਾਰ ਨਾਨਕੀ ਬੇਬੇ, ਬੇਬੇ ਨਾਨਕੀ ਕਿਉਂ ਕਿਹਾ ਗਿਆ? ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਤੋਂ ਵੱਡੇ ਸਨ ਤੇ ਪਹਿਲਾ ਸੱਚਾ ਤੇ ਸ਼ਰਧਾਲੂ ਸਿੱਖ ਬਣੀ ਬੇਬੇ ਨਾਨਕੀ।